ਪਰ ਹਾਂ ਮੈਨੂੰ ਇੰਨਾ ਇੱਕ ਉਹਨਾਂ ਨਾਲ ਸ਼ਿਕਵਾ ਹੈਗਾ ਕਿ ਜੇ ਅਰਬਨ ਡਿਵੈਲਪਮੈਂਟ ਮਿਨਿਸਟਰ ਬਣੇ ਸੀ ਬਹੁਤ ਵੱਡੀ ਮਿਨਿਸਟਰੀ ਹੈ ਤਾਂ ਸ਼ਹਿਰਾਂ ਦੀ ਗੰਦਗੀ ਕੱਢ ਸਕਦੇ ਸੀ ਸ਼ਹਿਰਾਂ ਸਿਵਰੇਜ ਦੀ ਪ੍ਰੋਬਲਮ ਹੈ ਸਟਰੀਟ ਲਾਈਟਾਂ ਦੀ ਪ੍ਰੋਬਲਮ ਚਲੋ ਅਸੀਂ ਕਰਨ ਲੱਗੇ ਹੋਏ ਆਂ ਸੜਕਾਂ ਦੀ ਪ੍ਰੋਬਲਮ ਸ਼ਹਿਰਾਂ ਦੇ ਪਾਰਕ ਅਰਬਨ ਡਿਵੈਲਪਮੈਂਟ ਚਲੋ ਸ਼ਹਿਰਾਂ ਨਾਲ ਰਿਲੇਟਡ ਹੈ ਉਸ ਤੋਂ ਬਾਅਦ ਉਹਨੂੰ ਉਸ ਤੋਂ ਵੱਡਾ ਵੀ ਮੈਂ ਕਹਾਂ ਮਿਲ ਗਿਆ ਸੀ ਬਿਜਲੀ ਬਿਜਲੀ ਤਾਂ ਸਾਰੇ ਪੰਜਾਬ ਦੀ ਪ੍ਰੋਬਲਮ ਸੀ ਤੇ ਅਸੀਂ ਵੀ ਬਿਜਲੀ ਫ੍ਰੀ ਕੀਤੀ ਹੈ ਸਿੱਧੂ ਸਾਹਿਬ ਸੰਭਾਲਦੇ ਉਹਦਾ ਮੰਤਰਾਲੇ ਦਾ ਕਹਿੰਦੇ ਮੈਂ 600 ਯੂਨਟ ਫ੍ਰੀ ਕਰੂੰਗਾ ਜੇ ਕੈਪਟਨ ਅਮਰਿੰਦਰ ਸਿੰਘ ਮਨਾ ਕਰ ਦਿੰਦੇ ਤਾਂ ਦੱਸ ਦਿੰਦੇ ਲੋਕਾਂ ਨੂੰ ਮੈਂ ਤਾਂ ਕਰਨ ਨੂੰ ਫਿਰਦਾ ਕੈਪਟਨ ਅਮਰਿੰਦਰ ਨਹੀਂ ਕਰ ਦਿੰਦਾ ਤਾਂ ਵੀ ਸਿੱਧੂ ਹੀਰੋ ਸੀ ਜੇ ਮੰਨ ਲੈਂਦੇ ਤਾਂ ਵੀ ਸਿੱਧੂ ਹੀਰੋ ਸੀ ਵਨ ਵਨ ਸਿਚੁਏਸ਼ਨ ਸੀ ਪਰ ਜਦੋਂ ਨਾ ਖੇਡਣਾ ਨਾ ਖੇਡਣ ਦੇਣਾ ਹੈ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ 6-6 ਮਹੀਨੇ ਫਾਈਲਾ ਨਹੀਂ ਸਾਈਨ ਕਰਦਾ ਸੀ ਤੁਸੀਂ ਬਲੀਵ ਕਰਿਓ ਕਿ 3.5 ਸਾਲ ਚਾ ਹੁਣ ਜਦੋਂ ਤੇ ਮੈਂ ਕਾਰਜਪਾਰਸ ਸੰਭਾਲਿਆ ਸਾਢੇ 12000 ਫਾਈਲਾਂ ਸਾਈਨ ਕਰਤੀਆਂ ਮੈਂ ਮੇਰੇ ਸਾਈਨਾਂ ਕਰਕੇ ਕੋਈ ਤਰੱਕੀ ਰੁਕ ਜੇ ਮੈਂ ਚਾਹੁੰਦਾ ਨਹੀਂ ਤੇ ਇਹੀ ਤਾਂ ਕੰਮ ਦਿੱਤਾ ਹੈ ਲੋਕਾਂ ਨੇ ਸਾਨੂੰ ਤੇ ਅਸੀਂ ਹੱਥ ਬੰਨ੍ਹ ਕੇ ਇਹ ਕੰਮ ਲਿਆ ਹੈ ਕਿ ਸਾਨੂੰ ਇਹ ਕੰਮ ਦਿਓ ਅਸੀਂ ਨਿਭਾਵਾਂਗੇ ਤੇ ਅਸੀਂ ਸਾਈਨ ਬਿਨਾ ਕਰੀਏ 3 3 ਵਜੇ ਤੱਕ 2 2 ਵਜੇ ਤੱਕ ਕਿੱਥੇ ਅਫਸਰ ਨੂੰ ਬਿਠਾਈ ਰੱਖਦੇ ਸੀ ਸਵੇਰੇ 8 ਵਜੇ ਬੁਲਾ ਕੇ ਉਹੀ ਅਫਸਰ ਨੇ ਮੈਂ 7:30 ਵਜੇ ਪਹਿਲੀ ਫਾਈਲ ਤੇ ਸਾਈਨ ਕਰ ਦਿੰਨਾ ਸਵੇਰੇ ਛੋਟਾ ਹਾਤੀ ਭਰ ਲਿਆ ਹੁੰਦਾ ਤੜਕੀ ਕੱਲੀ ਕੱਲੀ ਫਾਈਲ ਮੈਂ ਦੇਖ ਕੇ ਸਾਈਨ ਕਰਦਾ ਨੁਕਸਾਨ ਤਾਂ ਨਹੀਂ ਹੈ ਕੋਈ ਲੋਕਾਂ ਨੂੰ ਈ ਸਾਈਨ ਕਰਨ ਨਾਲ ਤੇ ਸਿੱਧੂ ਸਾਹਿਬ ਨੇ ਫੋਨ ਮਤ్రਾਲੇ ਨਹੀਂ ਸੰਭਾਲਿਆ ਤੇ ਜਿਹੜਾ ਮੈਂ ਮਤ్రਾਲੇ ਸੀ ਉਹਦੇ ਉਹਦੇ ਫਾਈਲਾਂ ਨਹੀਂ ਸਾਈਨ ਕੀਤੀਆਂ ਇਹ ਅਸਲ ਚ ਨਾ ਮੈਂ ਰਹਾ ਤੇ ਰਾਹੁਲ ਗਾਂਧੀ ਦੀ ਤੇ ਨਵਜੋ ਸਿੱਧੂ ਦੀ ਇੱਕੋ ਹੀ ਪ੍ਰੋਬਲਮ ਹੈ ਰਾਹੁਲ ਗਾਂਧੀ ਕਹਿੰਦਾ ਵੀ ਮੈਨੂੰ ਤੁਸੀਂ ਪ੍ਰਧਾਨ ਮੰਤਰੀ ਬਣਾਓ ਮੈਂ ਲੋਕਾਂ ਵਾਸਤੇ ਕੁਝ ਕਰਕੇ ਦਿਖਾਉਂਗਾ ਲੋਕ ਕਹਿੰਦੇ ਪਹਿਲਾਂ ਕੁਝ ਕਰਕੇ ਦਿਖਾ ਫਿਰ ਤੈਨੂੰ ਪ੍ਰਧਾਨ ਮੰਤਰੀ ਬਣਾਵਾਂਗੇ ਆਹੀ ਗੱਲ ਨੂੰ ਜੋ ਸਿੱਧੂ ਕਹਿੰਦਾ ਕਹਿੰਦਾ ਮੈਨੂੰ ਮੁੱਖ ਮੰਤਰੀ ਬਣਾਓ ਮੈਂ ਪੰਜਾਬ ਵਾਸਤੇ ਕੁਝ ਕਰਕੇ ਦਿਖਾਉਂਗਾ ਲੋਕ ਇਹਨੇ ਪਹਿਲਾਂ ਪੰਜਾਬ ਵਾਸਤੇ ਕੁਝ ਕਰਕੇ ਦਿਖਾ ਤੈਨੂੰ ਤਾਂ ਮੁੱਖ ਮੰਤਰੀ ਬਣਾਵਾਂਗੇ ਇੱਥੇ ਫਸਿਆ ਪਿਆ ਪੀਚ ਇਹਨਾਂ ਦਾ